ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਅੱਜ ਬਟਾਲਾ ਦੇ ਪੰਜਾਬ ਐਂਡ ਸਿੰਧ ਬੈਂਕ ਦੇ ਬਿਲਕੁਲ ਸਾਹਮਣੇ ਰੋਸ ਪ੍ਰਦਰਸ਼ਨ ਕੀਤਾ ਗਿਆ। ਇਹ ਮਾਮਲਾ ਕੀ, ਆਪਾਂ ਪ੍ਰਧਾਨ ਜੀ ਕੋਲ ਜਾਣਾਂਗੇ। ਪ੍ਰਧਾਨ ਜੀ, ਪੂਰਾ ਮਾਮਲਾ ਹੈ ਕੀ?
ਮਾਮਲਾ ਇਹ ਜਿਹੜਾ ਵਾ, ਸਰਬਜੀਤ ਸਿੰਘ ਚੱਠਾ ਇੱਕ ਸਾਡੇ ਇੱਥੇ ਉਹਨਾਂ ਦੀ ਫੋਕਲ ਪੁਆਇੰਟ ਬਟਾਲਾ ਦੇ ਵਿੱਚ ਫੈਕਟਰੀ ਆ। ਉਹ ਫੈਕਟਰੀ ਜਿਹੜੀ ਆ, ਉਹਦੇ ਵਿੱਚ ਚੋਰੀ ਹੋਈ ਦੋ ਹਜ਼ਾਰ ਬਾਈ ਦੇ ਵਿੱਚ। ਇਹ ਜਿਹੜੀ ਬੈਂਕ ਦੇ ਵਿੱਚ ਉਹਨਾਂ ਦੀ ਲਿਮਟ ਚੱਲਦੀ ਸੀ ਤੇ ਲਿਮਟ ਦੇ ਨਾਲ ਹੀ ਉਹ ਜਦੋਂ ਉਹਦਾ ਟਰਨ ਬਾਈ ਟਰਨ ਹੀ ਉਹਨਾਂ ਦੀ ਇੰਸ਼ੋਰੈਂਸ ਕੱਟਦੇ ਰਹੇ ਆਪਣੇ ਆਪ ਹੀ, ਵੀ ਇਹਨਾਂ ਨੇ ਛੇ ਮਹੀਨੇ ਜਾਂ ਜਦੋਂ ਇੰਸ਼ੋਰੈਂਸ ਖਤਮ ਹੋਣੀ ਨਾ, ਆਪਣੇ ਆਪ ਹੀ ਉਹ ਕੱਟ ਲੈਣੀ ਆ ਤੇ ਉਹਨੂੰ ਮੈਸੇਜ ਚੱਲ ਜਾਣਾ ਵੀ ਤੇਰੀ ਇੰਸ਼ੋਰੈਂਸ ਕੱਟੀ ਗਈ ਆ। ਜਦੋਂ ਦੋ ਹਜ਼ਾਰ ਬਾਈ ਚੋਰੀ ਹੋਈ ਆ ਤੇ ਇਹਨਾਂ ਨੇ ਐਫ ਆਈ ਆਰ ਦਰਜ ਕਰਾਈ ਆ ਵੀ ਸਾਡੀ ਚੋਰੀ ਹੋ ਗਈ ਆ ਫੈਕਟਰੀ ਦੇ ਵਿੱਚ, ਤੇ ਉਹ ਐਫ ਆਈ ਆਰ ਦਰਜ ਕਰਾਈ ਆ। ਜਦੋਂ ਇੱਥੇ ਬੈਂਕ ਦੇ ਵਿੱਚ ਆਇਆ ਵੀ ਕਲੇਮ ਚਾਹੀਦਾ, ਕਲੇਮ ਲੈਣਾ ਵਾ, ਉਹ ਕਹਿੰਦੇ ਵੀ ਤੁਹਾਡੀ ਇੰਸ਼ੋਰੈਂਸ ਨਹੀਂ ਹੋਈ। ਜਦੋਂ ਕਿ ਇੰਸ਼ੋਰੈਂਸ ਆਪਣੇ ਆਪ ਹੀ ਬੈਂਕ ਕਰਦੀ ਸੀ, ਉਹਨੂੰ ਬੈਂਕ ਦੇ ਖਾਤੇ ਦੇ ਵਿੱਚੋਂ ਉਹਦੇ ਪੈਸੇ ਆਪਣੇ ਆਪ ਕੱਟ ਲੈਂਦੇ ਸੀ। ਉਹ ਜਿਹੜੀ ਮੈਨੇਜਰ ਦੀ ਗਲਤੀ ਸਮਝ ਲਓ। ਜਦੋਂ ਇਹ ਮੈਨੇਜਰ ਨੂੰ ਮਿਲੇ, ਆਂਦੇ ਵੀ ਸਾਡੇ ਕੋਲ ਕਲੈਰੀਕਲ ਮਿਸਟੇਕ ਹੋ ਗਈ ਆ ਤੇ ਉਹ ਜਿਹੜੀ ਨਾ ਤੁਹਾਡੀ ਇੰਸ਼ੋਰੈਂਸ ਨਹੀਂ ਹੋ ਸਕੀ ਤੇ ਉਹਦਾ ਕਰਕੇ ਤੁਹਾਡਾ ਵੀ ਉਹ ਇੰਸ਼ੋਰੈਂਸ ਜਿਹੜੀ ਆ ਉਹ ਕਲੇਮ ਨਹੀਂ ਮਿਲ ਸਕਦਾ। ਮੈਨੇਜਰ ਦੀ ਗਲਤੀ। ਹੁਣ ਜਿਹੜਾ ਕਸਟਮਰ ਆ, ਉਹਦਾ ਲੱਖਾਂ ਦਾ ਨੁਕਸਾਨ ਹੋ ਗਿਆ। ਉਹ ਜਦੋਂ ਕੋਈ ਚੌਦਾਂ ਪੰਦਰਾਂ ਲੱਖ ਦਾ ਉਹਦਾ ਨੁਕਸਾਨ ਹੋਇਆ ਉਸ ਵੇਲੇ, ਤੇ ਉਹਦੀ ਫੈਕਟਰੀ ਵੀ ਬੰਦ ਹੋ ਗਈ, ਚੌਦਾਂ ਪੰਦਰਾਂ ਦਾ ਨੁਕਸਾਨ ਹੋ ਗਿਆ ਲੱਖ ਦਾ, ਤੇ ਉਹਨੂੰ ਦੋ ਸਾਲ ਹੋ ਗਏ ਅੱਜ ਤੱਕ ਫੇਰੇ ਮਾਰਦਿਆਂ ਨੂੰ ਬੈਂਕ ਮੈਨੇਜਰ ਦੇ ਦੁਆਲੇ ਵੀ ਤੁਸੀਂ ਮੇਰਾ ਕਲੇਮ ਕਰੋ।
ਕਿੰਨੇ ਲੱਖ ਦਾ ਨੁਕਸਾਨ ਹੋ?
ਫਿਰ ਉਹ ਬਾਈ ਗੱਲ ਹੈ ਵੀ ਬਾਕੀ ਜਦੋਂ ਉਹ ਮੁੜ ਕੇ ਉਹਨਾਂ ਨੇ ਉਹਦੀ ਇੰਸ਼ੋਰੈਂਸ ਚਾਲੂ ਕਰਤੀ ਆਪਣੇ ਆਪ ਹੀ, ਫਿਰ ਉਹਦੇ ਖਾਤੇ 'ਚੋਂ ਪੈਸੇ ਕੱਟਣ ਲੱਗ ਪਏ। ਉਹ ਵਿੱਚੋਂ ਜਿਹੜਾ ਥੋੜ੍ਹੀ ਗੈਪ ਪਾ ਕੇ ਇੰਸ਼ੋਰੈਂਸ ਕੱਟ ਲਈ, ਮੁੜ ਕੇ ਦੁਬਾਰਾ ਫਿਰ ਇੰਸ਼ੋਰੈਂਸ ਉਹਦੀ ਲਗਾਤਾਰ ਚੱਲਦੀ ਆ, ਉਹਦੇ ਖਾਤੇ 'ਚੋਂ ਪੈਸੇ ਵੀ ਕੱਟੀ ਜਾਂਦੇ ਆ। ਪਰ ਜਦੋਂ ਇਹ ਉਹਦੀ ਚੋਰੀ ਹੋਈ ਆ, ਉਹ ਉਹ ਜਿਹੜੀ ਉਹਦਾ ਜ਼ਿੰਮੇਵਾਰ ਤੇ ਬੈਂਕ ਮੈਨੇਜਰ ਆ, ਕਿਉਂ ਨਹੀਂ ਕੱਟੀ ਉਦੋਂ? ਜਦੋਂ ਇਹ ਟਰਨ ਬਾਈ ਟਰਨ ਉਹਦੀ ਕੱਟਦੇ ਸੀ ਇੰਸ਼ੋਰੈਂਸ, ਉਦੋਂ ਵੀ ਉਹਨਾਂ ਦੀ ਕਰਨੀ ਚਾਹੀਦੀ ਸੀ। ਇਹ ਕਰਕੇ ਅਸੀਂ ਬੈਂਕ ਨੂੰ, ਉਹਨੇ ਵੀ ਦੋ ਸਾਲ ਹੋ ਗਏ ਖੱਜਲ ਖਰਾਬ ਹੁੰਦੇ ਨੂੰ, ਇਹਨਾਂ ਬੈਂਕ ਨੇ ਕੋਈ ਲੜ ਨਹੀਂ ਫੜਾਇਆ ਉਹਨੂੰ। ਫਿਰ ਇੱਕ ਹਫ਼ਤਾ ਪਹਿਲੋਂ ਅਸੀਂ ਇੱਥੇ ਇੱਕ ਆਪਣੀ ਯੂਨੀਅਨ ਦਾ ਡੈਪੂਟੇਸ਼ਨ ਲੈ ਕੇ ਇਹਨਾਂ ਨੂੰ ਮਿਲ ਕੇ ਗਏ ਹਾਂ ਮੈਨੇਜਰ ਸਾਹਿਬ ਨੂੰ ਵੀ ਇਹ ਜਿਹੜਾ ਇਹਨਾਂ ਦਾ ਹੱਲ ਕਰੋ, ਨਹੀਂ ਤੇ ਇਹਦੇ ਜ਼ਿੰਮੇਵਾਰ ਤੁਸੀਂ ਹੋ ਗਏ, ਸਾਨੂੰ ਮਜਬੂਰ ਨਾ ਕਰਿਓ ਵੀ ਅਸੀਂ ਧਰਨਾ ਲਾਈਏ। ਪਰ ਨਹੀਂ ਇਹਨਾਂ ਗੱਲ ਸੁਣੀ ਕਿਤੇ। ਫਿਰ ਅਸੀਂ ਅੱਜ ਮਜਬੂਰ ਹੋ ਕੇ ਅੱਜ ਧਰਨਾ ਦਿੱਤਾ ਵਾ। ਅੱਜ ਹੁਣ ਗੱਲ ਅੰਦਰ ਚੱਲ ਰਹੀ ਆ ਵੀ ਜਿਹੜੇ ਇਹਨਾਂ ਦੇ ਸੀਨੀਅਰ ਮੈਨੇਜਰ ਗੁਰਦਾਸਪੁਰ ਤੋਂ ਆਏ ਆ, ਉਹਨਾਂ ਦੇ ਨਾਲ ਗੱਲ ਸਾਡੇ ਪ੍ਰਧਾਨਾਂ ਦੀ, ਸਾਡੀ ਜਥੇਬੰਦੀ ਦੀ ਚੱਲ ਰਹੀ ਆ ਕਮੇਟੀ ਦੀ, ਵੀ ਜੋ ਉਹਨਾਂ ਦੀ ਹੁਣ ਬਾਹਰ ਆਉਂਦੇ ਆ, ਕੀ ਉਹਨਾਂ ਦੇ ਨਾਲ ਫੈਸਲਾ ਹੁੰਦਾ। ਜੇ ਨਹੀਂ ਫੈਸਲਾ ਹੁੰਦਾ ਕੋਈ, ਜੇ ਨਹੀਂ ਸਾਨੂੰ ਕੋਈ ਲੜ ਫੜਾਉਂਦੇ, ਤੇ ਫਿਰ ਆਪਾਂ ਨੇ ਧਰਨਾ ਲਾਇਆ ਇੱਥੇ, ਰਾਤ ਦਿਨ ਧਰਨਾ ਚੱਲੂਗਾ ਜਿੰਨਾ ਚਿਰ ਮਸਲਾ ਹੱਲ ਨਹੀਂ ਹੁੰਦਾ। ਅਸੀਂ ਬੈਂਕ ਨੂੰ ਜਿਹੜੀ ਆ ਵੀ ਉਹ ਲੋਕਾਂ ਕਸਟਮਰਾਂ ਨੂੰ ਅਸੀਂ ਤੰਗ ਨਹੀਂ ਕੀਤਾ, ਅਸੀਂ ਸਿਰਫ ਬੈਂਕ ਮੈਨੇਜਰ ਦੇ ਨਾਲ ਸਾਡੀ ਗੱਲ ਆ। ਅਸੀਂ ਜੇ ਬੈਂਕ ਨੂੰ ਰਾਤ ਇੱਥੇ ਅੱਗੇ ਰਾਤ ਵੀ ਰਹਿਣਾ ਪਿਆ, ਦੋ ਰਾਤਾਂ ਵੀ ਰਹਿਣਾ ਪਿਆ, ਇੱਥੇ ਜਿੰਨੇ ਦਿਨ ਲੱਗੇ ਅਸੀਂ ਲਾਵਾਂਗੇ। ਅਸੀਂ ਪੱਕੇ ਪੈਰੀਂ ਆਏ ਹਾਂ, ਜਦੋਂ ਮਸਲਾ ਹੱਲ ਹੋਊ ਅਸੀਂ ਜਾਵਾਂਗੇ।
ਸੋ ਕਿਸਾਨ ਜਥੇਬੰਦੀਆਂ ਦਾ ਇਹ ਸਾਫ਼ ਕਹਿਣਾ ਵਾ ਕਿ ਜਿੰਨੀ ਦੇਰ ਉਹਨਾਂ ਦਾ ਮਸਲਾ ਇਹ ਹੱਲ ਨਹੀਂ ਹੁੰਦਾ, ਜਦ ਉਨੀ ਦੇਰ ਇੱਥੋਂ ਧਰਨਾ ਨਹੀਂ ਚੁੱਕਿਆ ਜਾਏਗਾ। ਜੇ ਗੱਲ ਕੀਤੀ ਜਾਵੇ ਮੈਨੇਜਰ ਦੀ ਤੇ ਕਲੈਰੀਕਲ ਮਿਸਟੇਕ ਵੱਲੋਂ ਕਹਿ ਰਹੇ ਆ।
Zonal manager.
ਸਰ, ਅੱਜ ਕਿਸਾਨ ਜਥੇਬੰਦੀਆਂ ਪ੍ਰੋਟੈਸਟ ਕਰ ਰਹੀਆਂ ਤੁਹਾਡੇ ਬੈਂਕ ਦੇ ਬਾਹਰ, ਕੀ ਕਾਰਨ ਤੇ ਕਿਉਂ?
ਹਾਂ, punjab ਐਂਡ ਉਹਨਾਂ ਦਾ ਇੱਕ ਮੁੱਦਾ ਮੇਰੀ ਨਜ਼ਰ 'ਚ ਆਇਆ ਸੀ ਅਤੇ ਮੈਂ ਇਮੀਡੀਏਟਲੀ ਮੌਕੇ 'ਤੇ ਪਹੁੰਚ ਕੇ ਉਹਨਾਂ ਦੇ ਨਾਲ ਮੀਟਿੰਗ ਕੀਤੀ ਹੈ ਅਤੇ ਉਹਨਾਂ ਦੀ ਗੱਲਬਾਤ ਸੁਣੀ ਹੈ ਅਤੇ ਉਹਨਾਂ ਨੂੰ ਆਸ਼ਵਾਸਨ ਦਿੱਤਾ ਹੈ ਕਿ ਇੰਡੀਪੈਂਡੈਂਟ ਇਨਕੁਆਇਰੀ ਅਸੀਂ ਇਹਦੇ 'ਚ ਮਾਰਕ ਕਰਤੀ ਹੈ। ਜਿਵੇਂ ਉਹਦੀ ਰਿਪੋਰਟ ਆਏਗੀ, ਅਸੀਂ ਫਰਦਰ ਇਨਕੁਆਇਰੀ ਲਈ ਜੋ ਰਿਪੋਰਟ ਹੋਏਗੀ ਉਸ 'ਤੇ ਕਾਰਵਾਈ ਪਾਵਾਂਗੇ।
ਸਰ, ਇਹਦਾ ਟਾਈਮ ਬਾਉਂਡ ਕੀਤਾ ਕੋਈ?
ਹਾਂ, ਇਹਨਾਂ ਨੂੰ ਮੈਂ ਹਫ਼ਤੇ ਦਸ ਦਿਨ ਦਾ ਟਾਈਮ ਦਿੱਤਾ ਹੈਗਾ ਵੀ ਹਫ਼ਤੇ ਦਸ ਦਿਨ 'ਚ ਆਪਾਂ ਇਹਦੇ 'ਤੇ ਕੋਈ ਨਿਚੋੜ ਕੱਢ ਕੇ ਇਹਨਾਂ ਨੂੰ ਦੱਸ ਦਾਂਗੇ।
ਹੁਣ ਵਾਈਂਡ ਅਪ ਕਰ ਰਹੇ ਹੋ ਜੀ ਧਰਨਾ?
ਹੈਂ?
ਧਰਨਾ ਵਾਈਂਡ ਅਪ ਕਰ?
ਦੇਖੋ, ਉਹ ਆਪਣੀ ਸਲਾਹ ਕਰ ਰਹੇ ਆ। ਅਸੀਂ ਉਹਨਾਂ ਨੂੰ ਤਾਂ ਆਸ਼ਵਾਸਨ ਦਿੱਤਾ ਹੈਗਾ ਵੀ ਇਸ ਚੀਜ਼ ਲਈ ਵੀ ਤੁਸੀਂ ਆਪਣਾ ਧਰਨਾ ਜਿਹੜਾ ਹੈਗਾ ਇੱਥੋਂ ਚੱਕ ਦਿਓ, ਵੀ ਅਸੀਂ ਤੁਹਾਨੂੰ ਪੂਰੇ ਤੌਰ 'ਤੇ ਆਸ਼ਵਸਤ ਕੀਤਾ ਹੈਗਾ ਵੀ ਅਸੀਂ ਇੰਡੀਪੈਂਡੈਂਟ ਇਨਕੁਆਇਰੀ ਕਰਾਵਾਂਗੇ, ਜੋ ਮੌਕੇ 'ਚ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰਕੇ।
Thank you.
Cameraman Soni ਦੇ ਨਾਲ ਸਰਵਣ ਸਿੰਘ ਘੁਮਾਣ, ਬਟਾਲਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।